ਦੋਸਤੋ, MD job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਯੁਸ਼ਮਾਨ ਅਰੋਗਿਆ ਕੇਂਦਰ ਭਰਤੀ ਆਈ ਹੈਗੀ ਹੈ ਜੀ। ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਦੇ ਵੱਲੋਂ ਜੀ ਇਹ ਅਨਾਉਂਸ ਕੀਤਾ ਗਿਆ ਹੈ ਜੀ। ਪੂਰੀ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜੇਕਰ ਪੰਜਾਬ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਸੀਂ ਪਾਉਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਪੰਜਾਬ ਵਿੱਚ ਆਉਣ ਵਾਲੀ ਇਹ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਦੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ ਅਤੇ WhatsApp channel ਵੀ ਹੈ ਜੀ, ਜਿਨ੍ਹਾਂ ਦੇ ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੇ। ਸਾਡੇ ਉਹਨਾਂ ਚੈਨਲਜ਼ ਨੂੰ ਜੁਆਇਨ ਕਰ ਲਵੋ, ਜਿੱਥੇ ਅਸੀਂ ਹਰ ਇੱਕ ਵੀਡੀਓ ਦਾ ਲਿੰਕ ਪਲੱਸ ਪੰਜਾਬ ਦੇ ਵਿੱਚ ਕੋਈ ਰਿਜ਼ਲਟ ਆਉਂਦਾ ਉਸ ਦੀ PDF file, ਕੋਈ ਨਵਾਂ ਅਪਡੇਟ ਆਉਂਦਾ, ਨੋਟੀਫਿਕੇਸ਼ਨ ਆਉਂਦਾ ਉਸ ਦੀ PDF file, ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਭਰਤੀ ਆਉਂਦੀ ਹੈ ਜਿਸ ਨੂੰ ਭਰਨ ਦੇ ਲਈ ਤੁਹਾਨੂੰ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੁੰਦੀ ਹੈ, ਉਸ ਦੀ PDF file ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਅਪਲੋਡ ਕਰਦੇ ਹਾਂ, ਜਿੱਥੋਂ ਤੁਸੀਂ ਡਾਊਨਲੋਡ ਕਰਕੇ ਦੇਖ ਸਕਦੇ ਹੋ ਅਤੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਜੋ ਪੋਸਟ ਤੁਸੀਂ ਭਰਨੀ ਹੈਗੀ ਆ, ਉਹਦੇ ਲਈ ਕੁਝ ਗਾਈਡਲਾਈਨਸ ਨੇ ਵੀ ਉਹ ਵੀ ਚੰਗੀ ਤਰ੍ਹਾਂ ਪੜ੍ਹ ਲੈਣਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਪੋਸਟ ਭਰਨ ਦੇ ਲਈ ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਦੀ ਜ਼ਰੂਰਤ ਹੋਵੇਗੀ, ਜੋ ਕਿ ਤੁਸੀਂ ਫਿਲ ਕਰਕੇ ਉਸ 'ਤੇ ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਲਗਾ ਕੇ, ਇਸ ਦੇ ਨਾਲ ਸਾਰੇ ਹੀ ਦਸਤਾਵੇਜ਼ ਲਗਾ ਕੇ ਤੁਸੀਂ ਦਿੱਤੇ ਹੋਏ ਪਤੇ ਦੇ ਉੱਤੇ ਭੇਜ ਦੇਣੇ ਨੇ। ਅਤੇ ਇਹ ਪੋਸਟ ਅਨਾਉਂਸ ਕੀਤੀ ਗਈ ਹੈ ਜੀ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਸੰਗਰੂਰ ਦੇ ਵੱਲੋਂ। ਇਹਨਾਂ ਦੀ ਈਮੇਲ ਆਈਡੀ ਹੈਗੀ ਹੈ ਜੀ dauosangrur@gmail.com। Telephone number ਹੈਗਾ ਜੀ 01672 230550, ਜਿਸ ਦੇ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਵੀ ਕਰ ਸਕਦੇ ਹੋ ਜੀ। ਸੂਚਿਤ ਕੀਤਾ ਗਿਆ ਹੈ ਜੀ, ਇਹਨਾਂ ਵੱਲੋਂ ਜਨਤਕ ਸੂਚਨਾ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ ਸੰਗਰੂਰ ਆਯੁਰਵੈਦਿਕ ਵਿਭਾਗ ਵਿਖੇ ਜੀ ਇੱਕ female part time yoga instructor ਦੀ ਅਸਾਮੀ ਭਰਨ ਲਈ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਦੇ ਨਾਲ ਸਮੇਤ ਸਾਰੇ ਯੋਗਤਾ ਦਸਤਾਵੇਜ਼ ਜ਼ਰੂਰ ਲਗਾਉਣੇ ਨੇ, ਜੋ ਕਿ ਮਿਤੀ 12 ਸਤੰਬਰ 2025 ਨੂੰ ਸ਼ਾਮ 5 ਵਜੇ ਤੱਕ ਦਫ਼ਤਰ ਜ਼ਿਲ੍ਹਾ ਆਯੁਰਵੈਦਿਕ ਅਤੇ ਯੂਨਾਨੀ ਅਫਸਰ, ਕਮਰਾ ਨੰਬਰ 302, 303, ਤੀਜੀ ਮੰਜ਼ਲ, ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਸੰਗਰੂਰ ਵਿਖੇ ਡਾਕ ਰਾਹੀਂ ਜਾਂ ਦਸਤੀ ਅਪਲਾਈ ਕੀਤੀਆਂ ਜਾਣ ਜੀ। ਉਮਰ ਸੀਮਾ ਦੀ ਗੱਲ ਕਰੀਏ, 20 ਤੋਂ 45 ਸਾਲ ਉਮਰ ਸੀਮਾ ਰੱਖੀ ਗਈ ਹੈ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਯੋਗਾ ਸੰਬੰਧੀ ਪਲੱਸ 2 ਦੇ ਨਾਲ ਯੋਗਾ ਸੰਬੰਧੀ ਡਿਪਲੋਮਾ, ਡਿਗਰੀ, ਤਜਰਬਾ ਹੋਣਾ ਚਾਹੀਦਾ ਹੈਗਾ ਜੀ। ਤਨਖਾਹ ਦੀ ਗੱਲ ਕਰੀਏ ਜੀ, 250 ਰੁਪਏ ਪਰ ਸੈਸ਼ਨ ਦਿੱਤਾ ਜਾਵੇਗਾ। ਮੈਕਸੀਮਮ 20 ਸੈਸ਼ਨ ਲਵਾਏ ਜਾ ਸਕਦੇ ਨੇ ਜੀ ਪਰ ਮੰਥ ਦੇ ਵਿੱਚ, ਅਤੇ ਫੀਮੇਲ ਲਈ ਪੋਸਟ ਹੈਗੀ ਹੈ ਜੀ। ਸਵੇਰ ਜ਼ਰੂਰੀ ਪਰਫਾਰਮਾ, ਹਦਾਇਤਾਂ ਅਤੇ ਹੋਰ ਲੋੜੀਂਦੀ ਸੂਚਨਾ sangrur.nic.in ਦੀ ਵੈਬਸਾਈਟ ਉੱਤੇ ਉਪਲਬਧ ਹੈ, ਉੱਥੇ ਜਾ ਕੇ ਦੇਖ ਸਕਦੇ ਹੋ ਜੀ। ਜਾਂ ਇਸ ਦਿਨ ਕਿਸੇ ਵੀ ਕੰਮ ਕਾਜ ਵਾਲੇ ਦਿਨ ਤੁਸੀਂ ਦਫ਼ਤਰ ਵਿਖੇ ਆ ਕੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਸੰਪਰਕ ਵੀ ਕੀਤਾ ਜਾ ਸਕਦਾ ਹੈਗਾ ਜੀ। ਐਪਲੀਕੇਸ਼ਨ ਫਾਰਮ ਤੁਹਾਨੂੰ PDF file ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗੀ ਜੀ, ਉੱਥੋਂ ਤੁਸੀਂ ਡਾਊਨਲੋਡ ਕਰ ਲੈਣਾ ਜੀ। ਅਤੇ ਸਰਟੀਫਿਕੇਟ, ਡਿਪਲੋਮਾ, ਡਿਗਰੀ ਦੇ ਮਾਰਕਸ ਇਸ ਪ੍ਰਕਾਰ ਲੱਗਣਗੇ ਜੀ। 10ਵੀਂ ਜੋ ਸਰਟੀਫਿਕੇਟ ਹੋਵੇਗਾ ਤੁਹਾਡੇ ਕੋਲ ਤਾਂ 10 ਨੰਬਰ ਦਾ ਹੋਵੇਗਾ, ਡਿਪਲੋਮਾ 15 ਨੰਬਰ ਦਾ ਤੇ ਡਿਗਰੀ 20 ਨੰਬਰ ਦਿੱਤੇ ਜਾਣਗੇ ਜੀ। ਪਰਸੈਂਟੇਜ ਆਫ ਮਾਰਕਸ ਪਲੱਸ 2 ਦੇ ਵਿੱਚ ਹੋਣਗੇ, ਉਹਦੇ ਆਧਾਰ ਦੇ ਉੱਤੇ ਤੁਹਾਡੀ ਮੈਰਿਟ ਬਣਾਈ ਜਾਵੇਗੀ। Experience of yoga from the yoga institute ਇੱਕ ਨੰਬਰ ਹੋਵੇਗਾ ਕੰਪਲੀਟਡ ਜੀ, ਜਿਹਦੇ ਵਿੱਚ ਨੋਟ ਕੀਤਾ ਜਾਵੇ। 20 ਤੋਂ 25 ਸਾਲ ਉਮਰ ਵਾਲਿਆਂ ਲਈ 3 ਨੰਬਰ ਦਿੱਤੇ ਜਾਣਗੇ ਤੇ 26 ਤੋਂ 35 ਸਾਲ ਦੀ ਉਮਰ ਵਾਲਿਆਂ ਲਈ 5 ਨੰਬਰ ਤੇ 36 ਤੋਂ 45 ਸਾਲ ਉਮਰ ਵਾਲਿਆਂ ਲਈ 4 ਨੰਬਰ ਦਿੱਤੇ ਜਾਣਗੇ ਜੀ। ਇਹ ਤੁਸੀਂ ਨੋਟ ਕਰ ਲਓ ਜੀ। ਕੁਝ ਟਰਮ ਐਂਡ ਕੰਡੀਸ਼ਨ ਚੰਗੀ ਤਰ੍ਹਾਂ ਪੜ੍ਹ ਕੇ ਫਿਰ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰਨਾ। ਸਾਰਾ ਤੁਹਾਨੂੰ ਲਿੰਕ ਸਾਡੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮਿਲ ਜਾਵੇਗਾ। ਇਹ ਸੀ ਅੱਜ ਦਾ ਨੋਟੀਫਿਕੇਸ਼ਨ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਆ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਰੱਬ ਰਾਖਾ।